NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr। Call seven eight three seven zero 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 six six.
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਗੱਲ ਕਰ ਰਿਹਾ ਸਾਵਣ ਕਵੀ ਦਰਬਾਰ ਦੀ। ਸਾਵਣ ਕਵੀ ਦਰਬਾਰ ਕੇਂਦਰੀ ਪੰਜਾਬੀ ਲੇਖਕ ਸਭਾ ਰਜਿਸਟਰਡ ਸੇਖੋਂ ਵੱਲੋਂ ਪਿੰਡ ਮੁਬਾਰਕਪੁਰ ਵਿਖੇ ਛੱਬੀ ਤਰੀਕ ਦਿਨ ਐ- ਦਿਨ ਸ਼ਨੀਵਾਰ ਨੂੰ ਦੁਪਹਿਰ ਨੂੰ ਡੇਢ ਵਜੇ ਸ਼ੁਰੂ ਹੋਏਗਾ ਔਰ ਇਸ ਕਵੀ ਦਰਬਾਰ ਦੇ ਵਿੱਚ ਬਹੁਤ ਸਾਰੀਆਂ ਸਾਹਿਤਕ ਸਭਾਵਾਂ, ਜਿਨ੍ਹਾਂ ਦੇ ਵਿੱਚ ਪੰਜਾਬ ਸਾਹਿਤ ਸਭਾ ਰਜਿਸਟਰਡ Nawanshahr, ਕਲਾਕਾਰ ਸੰਗੀਤ ਸਭਾ ਤੇ ਦੁਆਬਾ ਸਾਹਿਤ ਸਭਾ ਗੜ੍ਹਸ਼ੰਕਰ, ਦਰਪਣ ਸਾਹਿਤ ਸਭਾ ਸੈਲਾ ਖੁਰਦ ਤੇ ਪੰਜਾਬੀ ਸਾਹਿਤ ਸਭਾ ਖਟਕੜ ਕਲਾਂ, ਇਹਦੇ ਪ੍ਰਸਿੱਧ ਸਾਹਿਤਕਾਰ, ਲੇਖਕ, ਕਵੀ ਸਾਹਿਬਾਨ ਸਾਰੇ ਉਚੇਚੇ ਤੌਰ ਤੇ ਪਹੁੰਚ ਰਹੇ ਆ। ਸਾਰਿਆਂ ਨੂੰ, ਜਿਹੜੇ ਵੀ ਅਹ, ਸਾਹਿਤਕਾਰ, ਕਵੀ ਸਾਹਿਬਾਨ ਇਹ ਵੀਡੀਓਜ਼ ਦੇਖ ਰਹੇ ਆ, ਉਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਛੱਬੀ ਤਰੀਕ ਦਿਨ ਸ਼ਨੀਵਾਰ ਨੂੰ ਪਿੰਡ ਮੁਬਾਰਕਪੁਰ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਠੀਕ ਡੇਢ ਵਜੇ ਦੁਪਹਿਰ ਨੂੰ ਪਹੁੰਚਣ ਦੀ ਕਿਰਪਾਲਤਾ ਕਰੋ। ਸਾਵਣ ਨਾਲ ਸੰਬੰਧਿਤ, ਵਾਤਾਵਰਨ ਨਾਲ ਸੰਬੰਧਿਤ ਆਪਾਂ ਉੱਥੇ ਹਮ, ਰਚਨਾਵਾਂ ਦੀ ਸ਼ਹਿਬਰ ਲਾਵਾਂਗੇ। ਸਾਰੇ ਤੁਸੀਂ ਆਇਓ, ਅਸੀਂ ਤੁਹਾਡਾ ਦਿਲੋਂ ਸਵਾਗਤ ਕਰਾਂਗੇ, ਤੁਹਾਨੂੰ ਜੀ ਆਇਆਂ ਆਖਾਂਗੇ, ਚਾਹ ਪਾਣੀ ਵੀ ਪਿਲਾਵਾਂਗੇ। ਸਾਰੇ ਹੁੰਮ ਹੁਮਾ ਕੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਔਰ ਇਸ ਕਵੀ ਦਰਬਾਰ ਦੇ ਵਿੱਚ ਅਹ, ਜਨਰਲ ਸਕੱਤਰ ਸੰਧੂ ਬਰਿਆਣਵੀ ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ ਤੇ ਜਿਹੜਾ ਇੱਕ ਸਾਹਿਤਕਾਰ ਨੂੰ ਉਮਰ ਭਰ ਦੀਆਂ ਪ੍ਰਾਪਤੀਆਂ ਵਾਸਤੇ ਸਨਮਾਨ ਹੈ, ਉਹ ਬਹੁਤ ਹੀ ਸਤਿਕਾਰਯੋਗ ਅਹ, ਸ਼੍ਰੀ ਤਰਸੇਮ ਸਾਕੀ ਜੀ, ਉਹਨਾਂ ਨੂੰ ਸਨਮਾਨ ਵੀ ਦਿੱਤਾ ਜਾਵੇਗਾ ਤੇ ਸਾਰੀ ਅਹ, ਜਿੰਨੇ ਵੀ ਸਾਹਿਤਕਾਰ ਆ, ਉਹ ਸਾਰੇ ਇਸ ਪ੍ਰੋਗਰਾਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਬਹੁਤ ਬਹੁਤ ਧੰਨਵਾਦ।
ਮਹਾਰਾਜ ਜੀ ਹੋਰ ਜੀ, ਕੀ ਹਾਲ ਹੈ?
ਜੈ ਹੋ। ਹੋਰ ਕਿੱਦਾਂ, ਠੀਕ ਹੈ ਸਭ?
ਠੀਕ ਹੈ ਜੀ। ਸਾਡੀ ਫੋਟੋ ਖਿੱਚੋ।
ਹੋ ਗਈ ਜੀ, ਹੋ ਗਈ ਆ ਲਓ, ਜਰੂਰ ਜਰੂਰ ਜਰੂਰ, ਲਓ ਤਾਂ।
ਬਲਬ ਲਿਆ, ਸੌ ਰੁਪਏ ਦੀ ਲਿਆ।
ਆਜੋ ਜੀ, ਆਜੋ, ਆਜੋ।
ਫਟਾਫਟ ਲੈ ਕੇ ਆ ਜਾਓ, ਜਾਨੂੰ ਫੇਰ ਖਤਮ ਹੋ ਜਾਣਾ, ਫੇਰ ਕੀ ਫਾਇਦਾ ਆ।
ਨਮਸਕਾਰ ਜੀ, ਨਮਸਕਾਰ, ਨਮਸਕਾਰ। ਹੋਰ ਜੀ, ਇੱਕ ਮਿੰਟ। ਹਾਂ ਤਾਂ।
ये जी शिव मंदिर कच्चा टोबा कलाम रोड, इसमें आज सावन का महीना पहला सोमवार है। आज भगवान भोलेनाथ की कृपा से यहाँ पे प्रोग्राम भगवान भोले की जो है एक तो विशाल श्रृंगार, जो दिव्य श्रृंगार जो है यहाँ देखने योग्य होता है और विशाल आरती भी जो है होती है। इसके बाद जो है रात्रि को प्रत्येक सोमवार को भगवान भोले शंकर की जो है चौकी जो लगेगी, जिसमें जो है भगवान भोले शंकर का जो है गुणगान गाया जाएगा और इसमें विशेष तौर से भगवान भोले शंकर का दिव्य भंडारा भी जो किया जाता है और भगवान भोले शंकर का जो है दिव्य अभिषेक सुबह जो है सोमवार जो है शुरू हो जाता है। प्रत्येक सावन के महीने में पूरे जो है महीना भर जो है यहाँ पे जो है शिव जी का जो है पूजन होगा और बिल्व पत्र जल इत्यादि ये चढ़ाए जाएंगे भगवान भोले और सभी भक्तों की जो है मन की इच्छा के लिए जो है भोले शंकर कृपा करे। बोले शंकर भगवान की जय।
ਸ਼ਿਵ ਮੰਦਿਰ ਕੱਚਾ ਟੋਬਾ ਤੇ ਸਮੂਹ ਕਮੇਟੀ ਵੱਲੋਂ ਪੂਰੇ ਸ਼ਹਿਰ ਵਾਸੀਆਂ ਨੂੰ ਸਾਵਣ ਮਹੀਨੇ ਦੀਆਂ ਬਹੁਤ ਬਹੁਤ ਵਧਾਈਆਂ। ਸਾਰੇ ਮ- ਸ਼ਹਿਰ ਵਾਸੀਆਂ ਨੂੰ ਮੈਂ ਤਾਕੀਦ ਕਰੂੰਗਾ ਕਿ ਸਾਉਣ ਮਹੀਨੇ ਹਰ ਕੋਈ ਮੰਦਰ ਆਵੇ, ਜਲ ਅਭਿਸ਼ੇਕ ਕਰੇ, ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰੇ।
ਜੀ ਆਪਾਂ ਨੱਚ ਕੇ ਨਾ ਹਾਜ਼ਰੀ ਲਗਵਾਈਏ, ਆ ਜਾਓ ਸਭ ਪਿਆਰੇ ਭੋਲੇ, ਕਿਉਂਕਿ ਇਹ ਰੰਗ ਭੋਲੇ ਸ਼ੰਕਰ ਜੀ ਦਾ, ਕਿਉਂਕਿ ਸਾਡਾ ਵੀ ਜੀਵਨ ਸਫਲਾ ਹੋਵੇ ਤੁਹਾਡੇ ਚਰਨਾਂ ਦੇ ਵਿੱਚ ਅਸੀਂ ਆਏ ਹਾਂ। ਬਾਬਾ ਜੀ ਆ ਜਾਓ, ਇਸ ਲਈ ਹਾਜ਼ਰੀ ਨਾਲ ਲਓ ਸਾਡੇ ਨਾਲ। ਸਾਡੀਆਂ ਭੈਣਾਂ ਨੂੰ ਬੇਨਤੀ ਹੈ, ਜਿਹੜੇ ਭੋਲੇ ਸ਼ੰਕਰ ਨਾਲ ਪਿਆਰ ਕਰਦੇ ਆ ਉਹ ਖੜ ਕੇ ਹਾਜ਼ਰੀ ਲਗਵਾ ਲਓ, ਕਿਉਂਕਿ ਸਾਡੇ ਕਮੇਟੀ ਮੈਂਬਰ ਸਾਰੇ ਹਾਜ਼ਰੀ ਲਗਵਾਉਣਗੇ ਬੜੇ ਪਿਆਰ ਦੇ ਨਾਲ। ਪਰੇ ਹੋ ਜਾਓ ਸਖੀਓ, ਟੋਲਾ ਮਸਤਾਂ ਦਾ ਆਇਆ, ਪਰੇ ਹੋ ਜਾਓ ਸਖੀਓ, ਪਰੇ ਹੋ ਜਾਓ ਸਖੀਓ, ਟੋਲਾ ਮਸਤਾਂ ਦਾ ਆਇਆ, ਟੋਲਾ ਮਸਤਾਂ ਦਾ ਆਇਆ, ਟੋਲਾ ਮਸਤਾਂ ਦਾ ਆਇਆ, ਪਰੇ ਹੋ ਜਾਓ ਸਖੀਓ, ਟੋਲਾ ਮਸਤਾਂ ਦਾ ਆਇਆ, ਹੋ ਜਾਓ ਸਖੀਓ।
ਹਾਲ ਦੁਹਾਈ ਜੰਜ ਭੋਲੇਨਾਥ ਦੀ ਆਈ, ਸਖੀਓ ਮੱਚ ਗਈ ਹਾਲ ਦੁਹਾਈ। ਭੋਲੇਨਾਥ ਦੀ ਆਈ, ਸਖੀਓ ਮੱਚ ਗਈ ਹਾਲ ਦੁਹਾਈ। ਭੋਲੇਨਾਥ ਦੀ ਆਈ, ਸਖੀਓ ਮੱਚ ਗਈ ਹਾਲ ਦੁਹਾਈ। ਮਲੀ ਪਿੰਡੇ ਤੇ ਭਭੂਤੀ, ਮਾਲਾ ਸੱਪਾਂ ਵਾਲੀ ਪਾਈ। ਮਲੀ ਪਿੰਡੇ ਤੇ ਭਭੂਤੀ, ਮਾਲਾ ਸੱਪਾਂ ਵਾਲੀ ਪਾਈ। ਮਿਲੀ ਘੋੜੀ ਨਾ ਇਹਨੂੰ, ਮਿਲੀ ਘੋੜੀ ਨਾ ਇਹਨੂੰ, ਇਹ ਤਾਂ ਭੈਣ ਤੇ ਆਇਆ। ਬੜੇ ਹੋ ਜਾਓ ਸਖੀਓ, ਭੋਲਾ ਮਸਤ ਆਇਆ। ਬੜੇ ਹੋ ਜਾਓ ਸਖੀਓ,
ਹੋਇਆ ਮਸਤ ਮਲੰਗ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।